ਸਤਿ ਸ਼੍ਰੀ ਅਕਾਲ ਜੀ ਸਭ ਨੂੰ Voice of India ਵੱਲੋਂ। ਅੱਜ ਬੜਾ ਅਹਿਮ ਦਿਨ ਹੈ ਜਦੋਂ ਅਸੀਂ ਸੰਤ ਬਾਬਾ ਗੁਰਜੀਤ ਸਿੰਘ ਜੀ, ਜਿਹੜੇ ਹਰੀਗੜ੍ਹ ਵਾਲੇ, ਰਾੜਾ ਸਾਹਿਬ ਵਾਲੇ ਹੈਗੇ ਨੇ, ਉਹਨਾਂ ਨੇ ਵਿਨੀਪੈਗ ਦੇ ਵਿੱਚ ਆਪਣਾ ਪ੍ਰੋਗਰਾਮ ਜਿਹੜਾ ਉਹ ਆਯੋਜਿਤ ਕੀਤਾ ਹੈ। 5 ਤੇ 6 ਸਤੰਬਰ ਨੂੰ ਇਹ ਪ੍ਰੋਗਰਾਮ ਗੁਰਦੁਆਰਾ ਸਾਹਿਬ ਸਿੱਖ ਸੁਸਾਇਟੀ ਆਫ ਮੈਨੀਟੋਬਾ ਦੇ ਵਿੱਚ ਸ਼ਾਮ ਵੇਲੇ ਦਾ, ਔਰ ਐਤਵਾਰ ਨੂੰ 7 ਸਤੰਬਰ ਨੂੰ ਦੁਪਹਿਰੇ 12 ਵਜੇ ਤੋਂ ਲੈ ਕੇ 1 ਵਜੇ ਤੱਕ ਦਾ ਆਯੋਜਿਤ ਕੀਤਾ ਗਿਆ ਹੈ। ਤੇ ਸਾਡੇ ਨਾਲ ਬਾਬਾ ਗੁਰਜੀਤ ਸਿੰਘ ਜੀ ਤੇ ਉਹਨਾਂ ਦੇ ਸਾਥੀ ਸ਼ਾਮਲ ਹੈ, ਹਾਜ਼ਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਚੌਥੀ ਵਾਰ ਕੈਨੇਡਾ ਦੇ ਵਿੱਚ ਆਏ ਹੋ।
ਹਾਂਜੀ।
ਲਗਾਤਾਰ ਸਮਾਗਮ ਜਿਹੜੇ ਹੁੰਦੇ ਆ ਦੇਸ਼ ਦੇ ਵੱਖਰੇ ਵੱਖਰੇ ਸ਼ਹਿਰਾਂ ਵਿੱਚ।
ਹਾਂਜੀ।
ਕੈਨੇਡਾ ਬਹੁਤ ਵੱਡਾ, ਵੱਡੇ ਵੱਡੇ ਸ਼ਹਿਰ ਹੈਗੇ।
ਹਾਂਜੀ, ਹਾਂਜੀ।
ਵਿਨੀਪੈਗ ਵਿੱਚ ਵੀ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਧੰਨਵਾਦ।
ਮੈਂ ਜਾਣਕਾਰੀ ਲੈਣੀ ਚਾਹੁੰਦਾ ਜੀ ਕਿ ਵਿਨੀਪੈਗ ਵਿੱਚ ਤੁਸੀਂ ਤੀਜੀ ਵਾਰੀ ਦਰਸ਼ਨ ਦੇ ਰਹੇ ਹੋ?
ਹਾਂਜੀ, ਤੀਜੀ ਵਾਰ।
ਤੀਜੀ ਵਾਰ ਦਰਸ਼ਨ। ਥੋੜ੍ਹਾ ਵੇਰਵਾ ਦੱਸੋ, ਪਹਿਲੀ ਵਾਰੀ ਕਦੋਂ ਆਏ ਸੀ ਤੇ ਫਿਰ ਉਸ ਤੋਂ ਬਾਅਦ ਕਿਵੇਂ?
ਹਾਂਜੀ, ਪਹਿਲੀ ਵਾਰ ਅਸੀਂ ਆਏ ਸੀ ਵਿਨੀਪੈਗ ਦੇ ਵਿੱਚ 2018 ਦੇ ਵਿੱਚ, ਤੇ ਜਦੋਂ ਦੂਜੀ ਵਾਰ ਆਏ ਸੀ ਉਦੋਂ 2020 ਦੇ ਵਿੱਚ ਕਰੋਨੇ ਵੇਲੇ ਅਸੀਂ ਆਏ ਸੀ।
ਅੱਛਾ ਜੀ।
ਤੇ ਉਦੋਂ ਸਮਾਗਮ ਨਹੀਂ ਸੀ ਕੋਈ ਹੋ ਸਕਿਆ।
ਠੀਕ ਹੈ ਜੀ।
ਤੇ ਵਿਨੀਪੈਗ ਦੇ ਵਿੱਚ ਅਸੀਂ ਹੁਣ ਤੀਜੀ ਵਾਰ 2025 ਦੇ ਵਿੱਚ ਹੁਣ ਆਏ ਹਾਂ ਜੀ।
ਵਿਨੀਪੈਗ 'ਚ ਦੋ ਵਾਰ 2025 ਚ ਆਏ ਹੋ, ਤੇ ਵਿਨੀਪੈਗ ਤੋਂ ਇਲਾਵਾ ਕੈਨੇਡਾ ਦੇ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਤੁਸੀਂ ਦੀਵਾਨ ਸਜਾਏ?
ਹਾਂਜੀ, ਇੱਕ ਦੀਵਾਨ ਅਸੀਂ ਸਜਾਇਆ ਸੀ ਮੌਂਟਰੀਅਲ, ਤੇ ਤਿੰਨ ਦੀਵਾਨ ਸਜਾਏ ਸੀ ਗੁਰਦੁਆਰਾ ਨਾਨਕਸਰ ਬਰੈਂਪਟਨ ਦੇ ਵਿੱਚ, ਤੇ ਤਿੰਨ ਦੀਵਾਨ ਸਜਾਏ ਸੀ ਕੈਲਡਨ ਗੁਰੂ ਘਰ ਦੇ ਵਿੱਚ, ਤੇ ਦੋ ਦੀਵਾਨ ਸਜਾਏ ਸੀ ਚੈਥਮ, ਇੱਕ ਦੀਵਾਨ ਸਜਾਇਆ ਸੀ ਵਿੰਡਸਰ। ਬਾਕੀ ਇੱਦਾਂ ਸੰਗਤਾਂ ਦੇ ਜਿੱਥੇ, ਕਿਉਂਕਿ ਹੁਣ ਅੱਜ ਕੱਲ੍ਹ ਸਾਡੇ ਸਟੂਡੈਂਟ ਬੱਚੇ, ਵਿਦਿਆਰਥੀ ਬਹੁਤ ਆਏ ਹੋਏ ਨੇ ਪੜ੍ਹਾਈ ਕਰਨ ਵਾਸਤੇ।
ਹਾਂਜੀ।
ਜਿਵੇਂ ਜਿਹੜੇ ਜਿਹੜੇ ਸਾਡੇ ਇਲਾਕੇ ਦੇ ਸਾਨੂੰ ਜਾਣਦੇ ਸੀ, ਹੈ ਨਾ, 5-10 ਬੱਚੇ ਇਕੱਠੇ ਹੋ ਗਏ ਘਰ ਵਿੱਚ, ਉੱਥੇ ਅੱਧਾ ਘੰਟਾ ਸਿਮਰਨ ਕਰਿਆ ਤੇ ਨਾਲ ਕੋਈ ਗੁਰਬਾਣੀ ਦੇ ਸ਼ਬਦ ਦੀ ਵਿਚਾਰ, ਜਿਹੜੀ ਸਾਡੇ ਯੂਥ ਨੂੰ, ਪੜ੍ਹਨ ਵਾਲੇ ਬੱਚੇ ਜਿਹੜੇ ਇੱਧਰ ਆਏ ਨੇ, ਨਾਲੇ ਮਿਹਨਤਾਂ ਕਰਦੇ ਨੇ ਤੇ ਨਾਲੇ ਆਪਣੀ ਪੜ੍ਹਾਈ ਕਰਦੇ ਨੇ, ਹੈ ਨਾ। ਤੇ ਉਹਨਾਂ ਨੂੰ ਬਹੁਤ ਜ਼ਰੂਰਤ ਹੈ ਆਪਣੇ ਵਿਰਸੇ ਨਾਲ ਜੋੜਨ ਦੀ।
ਬਿਲਕੁਲ, ਹਾਂਜੀ।
ਉਹ ਇਸ ਕਰਕੇ ਫਿਰ ਅਸੀਂ ਘਰਾਂ ਦੇ ਵਿੱਚ ਵੀ ਜਿਵੇਂ 10-20 ਬੱਚੇ ਇਕੱਠੇ ਹੋ ਗਏ ਘਰ 'ਚ, ਚਾਹ ਪਾਣੀ ਰੱਖ ਲਿਆ, ਹਾਂਜੀ, ਤੇ ਨਾਲੇ ਸਿਮਰਨ ਕਰਿਆ, ਕੋਈ ਸ਼ਬਦ ਦੀ ਵਿਚਾਰ ਕੀਤੀ, ਤੇ ਇਸ ਤਰ੍ਹਾਂ ਕਰਕੇ ਫਿਰ ਅਸੀਂ ਇਹ ਸੋਚਿਆ ਵੀ ਸਾਡਾ ਫਰਜ਼ ਬਣਦਾ ਹੈ, ਵਾਹਿਗੁਰੂ ਨੇ ਸਾਡੀ, ਗੁਰੂ ਮਹਾਰਾਜ ਨੇ ਡਿਊਟੀ ਲਾਈ ਹੈ ਸਿੱਖੀ ਦੇ ਪ੍ਰਚਾਰ ਦੀ, ਹੈ ਨਾ ਜੀ।
ਉੱਥੇ ਵਿਚਾਰ
ਤੇ ਗੁਰੂ ਘਰਾਂ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਜਿੱਥੇ ਕੋਈ ਕਹਿੰਦਾ ਸੀ ਵੀ ਅਸੀਂ ਚਾਹ ਪਾਣੀ ਛਕਾਉਣਾ ਹੈ, ਵੀ ਚਲੋ ਤੁਸੀਂ ਸੱਦ ਲਓ ਆਪਣੇ ਜਿਹੜੇ ਤੁਹਾਡੇ ਸਾਥੀ ਨੇ, ਤੇ ਉਹ ਘਰ 'ਚ ਵੀ ਫਿਰ ਅਸੀਂ ਇੱਦਾਂ ਕਰਦੇ ਰਹੇ ਹਾਂ। ਸਟੂਡੈਂਟਾਂ ਨੂੰ ਬਹੁਤ ਸਾਰਿਆਂ ਨੂੰ ਮਿਲ ਕੇ ਆਏ ਹਾਂ, ਤੇ ਸਮਝਾ ਕੇ ਵੀ ਆਏ ਬੇਨਤੀ ਕਰਕੇ, ਹੈ ਨਾ, ਵੀ ਭਾਈ ਆਪਣੇ ਵਿਰਸੇ ਨਾਲੋਂ ਨਾ ਜੁੜੇ ਰਹੋ।
ਜੁੜੇ ਰਹਿਣਾ ਚਾਹੀਦਾ। ਠੀਕ ਹੈ। ਇੱਕ ਗੱਲ ਹੈ ਜੀ, ਤੁਸੀਂ ਬੜਾ ਵੱਡਾ ਉੱਦਮ ਕਰ ਰਹੇ ਹੋ, ਸੱਤ ਸਮੁੰਦਰ ਪਾਰ ਆ ਕੇ ਵੀ ਸੰਗਤਾਂ ਨੂੰ ਗੁਰੂ ਵਿਰਸੇ ਦੇ ਨਾਲ, ਗੁਰੂ ਇਤਿਹਾਸ ਦੇ ਨਾਲ ਜੋੜਨ ਦੇ ਲਈ ਯਤਨਸ਼ੀਲ ਹੋ। ਮੈਂ ਚਾਹਾਂਗਾ ਕਿ ਪਿਛੋਕੜ ਬਾਰੇ, ਕਿਉਂਕਿ ਤੁਸੀਂ ਬੜੇ ਵੱਡੇ ਇਤਿਹਾਸਕ ਸਥਾਨ ਨਾਲ ਸੰਬੰਧ ਰੱਖਦੇ ਹੋ ਰਾੜਾ ਸਾਹਿਬ। ਮੈਂ ਚਾਹਾਂਗਾ ਕੋਈ ਜਾਣਕਾਰੀ ਦਿਓ ਰਾੜਾ ਸਾਹਿਬ ਬਾਰੇ ਵੀ ਤੇ ਤੁਹਾਡੇ ਆਪਣੇ ਬਾਰੇ ਵੀ।
ਹਾਂਜੀ, ਰਾੜਾ ਸਾਹਿਬ ਮਹਾਂਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਹਨ। ਉਹਨਾਂ ਨੇ 1930-35 ਦੇ ਵਿੱਚ ਰਾੜਾ ਸਾਹਿਬ ਢੱਕੀ ਹੁੰਦੀ ਸੀ ਉਦੋਂ, ਜਦੋਂ ਤੋਂ ਉੱਥੇ ਉਹ ਤਪ ਕਰਦੇ ਸੀ, ਮਤਲਬ ਨਿਤਨੇਮ ਕਰਨਾ, ਤਪ ਕਰਨਾ, ਜੰਗਲ ਜੰਗਲ ਹੁੰਦਾ ਸੀ ਨਹਿਰ ਦੇ ਕਿਨਾਰੇ ਉਦੋਂ। ਤੇ ਕਰਦਿਆਂ ਕਰਦਿਆਂ ਫਿਰ ਅੱਜ ਸਾਰੀ ਦੁਨੀਆ ਦੇ ਵਿੱਚ ਰਾੜਾ ਸਾਹਿਬ ਮਸ਼ਹੂਰ ਹੈ। ਉਹਨਾਂ ਨੇ ਜਪ ਕਰਕੇ, ਤਪ ਕਰਕੇ, ਸਿਮਰਨ ਕਰਕੇ ਸੰਗਤਾਂ ਨੂੰ, ਮਹਾਂਪੁਰਖਾਂ ਨੇ 8 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਤੇ ਬਹੁਤ ਸਾਰੇ ਪਰਉਪਕਾਰ, ਜਿਵੇਂ ਸਕੂਲ, ਕਾਲਜ, ਹਸਪਤਾਲ ਬਣਾਏ ਤੇ ਸਾਰੀ ਦੁਨੀਆ ਦੇ ਵਿੱਚ ਪ੍ਰਚਾਰ ਕੀਤਾ। ਤੇ ਆ ਹੁਣ ਕੁਛ ਦਿਨ ਪਹਿਲਾਂ ਸਾਡੇ ਰਾੜਾ ਸਾਹਿਬ ਸੰਪਰਦਾ ਦੇ ਜਿਹੜੇ ਮੌਜੂਦਾ ਮੁਖੀ ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ, ਉਹ ਅਚਨਚੇਤ ਅਕਾਲ ਚਲਾਣਾ ਕਰ ਗਏ ਹਨ। ਤੇ ਉਹ ਬਹੁਤ ਉਹਨਾਂ ਨੇ ਜਿਵੇਂ ਈਸ਼ਰ ਮਾਈਕਰੋ ਮੀਡੀਆ ਬਣਾਇਆ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਸਾਰੇ ਉਹਦੇ ਗੁਰੂ ਗ੍ਰੰਥ ਸਾਹਿਬ ਦੇ ਅਰਥਾਂ ਸਮੇਤ ਦਸਮ ਗ੍ਰੰਥ, ਭਾਈ ਗੁਰਦਾਸ ਦੀਆਂ ਵਾਰਾਂ, ਭਾਈ ਨੰਦ ਲਾਲ ਦੀਆਂ ਗਜ਼ਲਾਂ ਤੇ ਭਾਈ ਕਾਹਨ ਸਿੰਘ ਨਾਭੇ ਦਾ ਮਹਾਨ ਕੋਸ਼, ਬਹੁਤ ਸਾਰੇ ਗ੍ਰੰਥ ਸਾਰੇ ਉਸ ਐਪ ਦੇ ਵਿੱਚ ਪਾ ਕੇ ਜਿਹੜਾ ਵਿਦਵਾਨਾਂ ਲਈ ਤੇ ਪ੍ਰਚਾਰਕਾਂ ਦੇ ਲਈ ਬਹੁਤ ਵੱਡਾ ਖਜ਼ਾਨਾ ਮਤਲਬ ਉਹ ਦੇ ਕੇ ਗਏ ਨੇ। ਬਹੁਤ ਵੱਡੀ ਦੇਣ ਹੈ ਰਾੜਾ ਸਾਹਿਬ ਦੀ।
ਤੁਸੀਂ ਕਦੋਂ ਤੋਂ ਜੁੜੇ ਹੋ ਜੀ?
ਸਾਡੇ ਤਾਂ ਜੀ ਮਾਤਾ ਪਿਤਾ ਜੁੜੇ ਹੋਏ ਸੀ ਸਾਡੇ ਜਨਮ ਤੋਂ ਪਹਿਲਾਂ ਦੇ, 1963 ਦੇ।
ਅੱਛਾ।
ਹਾਂਜੀ, ਸਾਡਾ ਬਰਥ ਹੈਗਾ 1969 ਦਾ। ਤੇ ਸਾਡੇ ਤਾਂ ਜਦੋਂ ਸੁਰਤ ਸੰਭਾਲੀ ਹੈ, ਦੀਵਾਨ ਸੁਣਦੇ ਸੀ ਅਸੀਂ, ਮਤਲਬ ਗੁਰਸਿੱਖੀ ਨਾਲ ਹੀ ਜੁੜੇ ਹੋਏ ਹਾਂ ਅਸੀਂ। ਕੋਈ ਦੂਜਾ ਤਾਂ ਕੁਛ ਦੇਖਿਆ ਹੀ ਨਹੀਂ ਕਦੇ, ਨਾ ਘਰ ਦੇਖਿਆ ਸੀ ਨਾ। ਤੇ 1990 ਤੋਂ ਅਸੀਂ ਮਹਾਂਪੁਰਖ ਸਾਡੇ ਬਾਬਾ ਹਰਭਜਨ ਸਿੰਘ ਜੀ ਕੌਰੀਆਂ ਹੁੰਦੇ ਸੀ ਤੇ ਉਹਨਾਂ ਦੀ ਸੇਵਾ ਦੇ ਵਿੱਚ ਆਏ ਸੀ। ਉਹ ਸਾਡੀ ਡਿਊਟੀ ਲਾ ਗਈ ਫਿਰ ਵੀ ਭਾਈ ਤੁਸੀਂ ਗੁਰਸਿੱਖੀ ਦਾ ਪ੍ਰਚਾਰ ਕਰਨਾ। ਤੇ ਅਸਥਾਨ ਨੇ ਆਪਣੇ ਦੋ ਲੰਗਰ ਪਾਣੀ ਹੋਰ ਇੱਦਾਂ, ਤੇ ਗੁਰੂ ਨਾਨਕ ਮਿਸ਼ਨ ਵੈਲਫੇਅਰ ਸੁਸਾਇਟੀ ਬਣਾ ਕੇ ਜਿਹੜੇ ਲੋੜਵੰਦ ਗਰੀਬ ਆਪਣਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਦਾ ਇਲਾਜ, ਐਂਬੂਲੈਂਸ ਰੱਖੀ ਆਪਣੇ ਸਥਾਨ ਤੇ, ਮਤਲਬ ਇੱਦਾਂ ਮਹਾਰਾਜ ਸੇਵਾ ਲੈ ਗਏ।
ਬਹੁਤ ਵਧੀਆ ਗੱਲ ਹੈ ਜੀ। ਬਾਬਾ ਗੁਰਜੀਤ ਸਿੰਘ ਜੀ ਵਿਨੀਪੈਗ ਆਏ ਹੋਏ ਆ। ਉਹਨਾਂ ਨੇ 5 ਤੇ 6 ਸਤੰਬਰ ਨੂੰ ਗੁਰਦੁਆਰਾ ਸਿੱਖ ਸੁਸਾਇਟੀ ਆਫ ਮੈਨੀਟੋਬਾ ਵਿੱਚ ਸ਼ਾਮ ਵੇਲੇ ਦੇ ਦੀਵਾਨ ਆਯੋਜਿਤ ਕੀਤੇ ਆ। ਅੱਜ ਸ਼ੁੱਕਰਵਾਰ ਵੀ ਹੋਇਆ ਤੇ ਕੱਲ੍ਹ ਸ਼ਨੀਵਾਰ ਹੋਏਗਾ। ਐਤਵਾਰ ਨੂੰ 7 ਸਤੰਬਰ ਨੂੰ ਦੁਪਹਿਰੇ 12 ਵਜੇ ਤੋਂ 1 ਵਜੇ ਤੱਕ ਦੀਵਾਨ ਸਜਾਏ ਜਾਣਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।